ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਇਹ ਇੱਕ ਹੋਰ ਮੇਰਾ ਨਵਾਂ ਵਲੌਗ। ਅੱਜ ਮੈਂ ਵਲੌਗ ਟਾਈਮ ਨਾਲ ਹੀ ਸ਼ੁਰੂ ਕਰ ਲਿਆ, ਕਿਉਂਕਿ ਅੱਜ ਘਰ ਵੀ ਬਹੁਤ ਸਾਰੇ ਕੰਮ ਆ, ਫਿਰ ਛੋਟੀਆਂ ਛੋਟੀਆਂ ਕਲਿੱਪਸ ਲਵਾਂਗੇ ਸਾਰੀਆਂ। ਤੇ ਹੁਣ ਮੈਂ ਦੇਖਣ ਲੱਗੀ ਸੀਗੀ ਨੀ ਦੇ ਦਾਦੀ ਦਾ ਜਿਹੜਾ ਸੂਟ ਕੱਟਿਆ, ਉਹਦੇ ਨਾਲ ਦੀ ਰੀਲ। ਇਹ ਦੇਖੋ, ਮੈਂ ਸਟਿਚਿੰਗ ਕਰਦੀ ਹੁੰਦੀ ਸੀਗੀ, ਇਸ ਕਰਕੇ ਨਾ ਮੇਰੇ ਕੋਲ ਰੀਲਾਂ ਵਗੈਰਾ ਸਾਰਾ ਕੁਛ ਹੀ ਇੱਦਾਂ ਮੈਂ ਰੱਖਿਆ ਹੁੰਦਾ ਸੀਗਾ। ਇਹ ਮੈਂ ਸਾਰੀਆਂ ਰੀਲਾਂ ਇਹਦੇ ਵਿੱਚੋਂ ਲੱਭਦੇ ਹਾਂ ਹੁਣ ਕੋਈ ਰੀਲ ਜੈਂਪਰ ਦੇ ਨਾਲ ਦੀ। ਇਹਦੀ ਨਾ ਜਿਹੜੀ ਬੇਸ ਹੈ ਇਹਦਾ ਸੂਟ ਦਾ, ਉਹ ਇੱਕ ਤਾਂ ਕਰੀਮ ਜਿਹਾ ਕਲਰ ਆ, ਤੇ ਦੇਖਦੇ ਹਾਂ ਹੁਣ ਕਿਹੜੀ ਕਲਰ ਦੀ ਲਗਾਉਂਦੇ ਆ। ਵਾਈਟ ਤਾਂ ਨਹੀਂ ਸੋਹਣੀ ਲੱਗਣੀ, ਕਰੀਮ ਜਿਹਾ ਕਲਰ ਹੋਵੇ। ਇਹ ਵਾਲੀ ਮੈਚ ਕਰ ਗਈ। ਮੈਂ ਇਹ ਵਾਲੀ ਲਗਾ ਦਿੰਦੀ ਹਾਂ, ਕਿਉਂਕਿ ਨਾ ਇਹ ਇਹਦੇ ਨੀਚੇ ਸਲਵਾਰ ਹੀ ਆ ਸਟਿਚ ਕਰਨੀ ਅੱਜ, ਉਹ ਵਿੱਚ ਆ ਜਾਣੀ ਹੈ ਸੀਨਾਂ ਦੇ। ਫਿਰ ਪੌਂਚੇ ਵਾਲੀ ਜਿਹੜੀ ਉਹ ਸੇਮ ਨਾਲ ਦੀ ਲੈ ਆਉਂਦੇ ਹਾਂ। ਇਹ ਵਿੱਚ ਹੀ ਆ ਜਾਣੀ ਆ ਸੀਨਾਂ ਦੇ, ਤੇ ਵੈਸੇ ਵੀ ਮੈਚ ਕਰਦੀ ਆ। ਤੇ ਪੌਂਚਿਆਂ ਵਾਸਤੇ ਬੇਸ ਨਾਲ ਦੀ ਲੈ ਲਾਂਗੇ। ਤੇ ਹੁਣ ਮੈਂ ਲੈ ਕੇ ਆਉਣੀ ਆਪਣੀ ਅੰਦਰ ਮਸ਼ੀਨ। ਤੇ ਮਸ਼ੀਨ ਦਾ ਫੱਟਾ ਥੋੜ੍ਹਾ ਟੁੱਟਾ ਵਾ, ਦਿਖਾਉਂਦੀ ਤੁਹਾਨੂੰ, ਨਵਾਂ ਲੈ ਕੇ ਆਉਂਗੀ ਹੁਣ। ਇਹ ਆ ਜੀ ਮੇਰੀ ਸਟਿਚਿੰਗ ਵਾਲੀ ਮਸ਼ੀਨ। ਇਹਦਾ ਫੱਟਾ ਇਹ ਨਾ ਜਿੱਦਾਂ ਉਹ ਹੋ ਗਿਆ, ਟੁੱਟਾ ਤਾਂ ਨਹੀਂ ਗਾ ਜਿਹਨੂੰ ਕਹਿ ਦੋ, ਭੁੰਗ ਜਿਹਾ ਪੈ ਜਾਂਦਾ ਹੁੰਦਾ ਨਾ ਜਿੱਦਾਂ, ਉਹ ਹੋ ਗਿਆ। ਨਵਾਂ ਲੈ ਕੇ ਆਵਾਂਗੇ। ਇਹ ਮਸ਼ੀਨ ਆ, ਮਸ਼ੀਨ ਮੇਰੀ ਇਹ ਪੈਰਾਂ ਵਾਲੀ ਨਹੀਂ ਗੀ, ਪੈਰਾਂ ਵਾਲੀ ਸੀ ਪਰ ਮੈਂ ਮੋਟਰ ਵੀ ਲਵਾਈ ਆ। ਇਹ ਹੁਣ ਮੈਂ ਮੋਟਰ ਇਹਦੇ ਨਾਲ ਅਟੈਚ ਕਰਦੀ ਹਾਂ। ਇੱਧਰ ਬਾਹਰ ਅੱਜ ਲੁੱਕ ਪੈਣੀ ਆ, ਉੱਪਰ ਲੁੱਕ ਵਾਲੇ ਵੀ ਆ ਗਏ ਆ ਤੇ ਮਿਸਤਰੀ ਵੀ ਆ ਗਏ, ਤਾਂ ਮੈਂ ਅੰਦਰ ਮਸ਼ੀਨ ਡਾਹ ਲਈ। ਇਹ ਕਰ ਲਈ ਜੀ ਮਸ਼ੀਨ ਮੈਂ ਅਟੈਚ। ਤੇ ਇਹ ਦੇਖੋ, ਇਹ ਮੋਟਰ ਤੇ ਆ। ਸਾਰਿਆਂ ਕੋਲ ਤਕਰੀਬਨ ਟੇਲਰਸ ਕੋਲ ਮੋਟਰ ਤੇ ਹੁੰਦੀ ਆ, ਪਰ ਮੈਂ ਵੀ ਆਪਣੇ ਕੰਫਰਟ ਜ਼ੋਨ ਕਰਕੇ ਮੋਟਰ ਤੇ ਕਰਾ ਲਈ ਸੀਗੀ ਮਸ਼ੀਨ। ਤੇ ਇਹ ਦੇਖੋ, ਮੈਂ ਇੱਧਰ ਬਲਬ ਲਗਾਇਆ ਇਹ ਵਾਲਾ, ਇਹ ਇੱਦਾਂ ਵਾ ਲੈਂਪ ਵਾਲਾ ਬਲਬ। ਇਹ ਮੈਂ ਤਾਂ ਲਗਾਇਆ ਵੀ ਸਟਿਚ ਕਰਨ ਦੇ ਵਿੱਚ ਉਹਨੂੰ ਕੀ ਕਹੀਦਾ, ਮੁਸ਼ਕਿਲ ਨਾ ਆਵੇ। ਤੇ ਉਹ ਨਿਗਾਹ ਜਿਹੜੀ ਆ ਉਹ ਮੈਂ ਅੰਦਰ ਹੀ ਸਟਿਚ ਕਰਨ ਲੱਗੀ ਆ ਨਾ ਕਮਰੇ ਦੇ ਵਿੱਚ, ਕਿਉਂਕਿ ਬਾਹਰ ਉਹ ਚੰਗਾ ਨਹੀਂ ਲੱਗਦਾ ਇੰਨੇ ਜਾਣੇ ਲੱਗੇ ਹੋਏ ਕਰਕੇ ਵਿੱਚ। ਤੇ ਹੁਣ ਮੈਂ ਫਿਰਕੀ ਵਗੈਰਾ ਭਰ ਕੇ ਸਟਿਚ ਕਰਕੇ ਸਲਵਾਰ ਤੁਹਾਨੂੰ ਫੇਰ ਦਿਖਾਉਂਦੀ ਹਾਂ। ਜੇ ਕੋਈ ਕਲਿੱਪ ਲੈ ਹੋਗੀ ਤਾਂ ਲਵਾਂਗੀ, ਨਹੀਂ ਤੇ ਸਟਿਚ ਕਰਕੇ ਸਲਵਾਰ ਫਿਰ ਦਿਖਾਉਂਗੀ। ਓਕੇ ਜੀ।
ਇਹ ਜੀ ਕਰ ਲਈ ਆ ਮੈਂ ਸਲਵਾਰ ਸਟਿਚ। ਇੱਦਾਂ ਹੁੰਦੀ ਹੈ ਸਿੰਪਲ ਸਲਵਾਰ। ਇਹ ਜਿਹੜਾ ਨੇਫਾ ਵਾ, ਘੇਰਾ ਵਾ, ਇਹ ਇਹਦਾ ਇੱਦਾਂ ਹੀ ਹੁੰਦਾ। ਦੇਖੋ ਕਿੱਡਾ ਵੱਡਾ ਘੇਰਾ। ਕਈ ਵਾਰੀ ਮੈਂ ਮੰਮੀ ਨੂੰ ਕਹਿੰਦੀ ਹੁੰਦੀ ਆ, ਮੈਂ ਕਹਿੰਦੀ ਹੁੰਦੀ, ਇਹ ਸਲਵਾਰਾਂ ਕਿੱਦਾਂ ਤੁਸੀਂ ਪਾ ਲੈਂਦੀਆਂ ਇੱਦਾਂ ਟੈਂਟ ਹਾਊਸ? ਇੱਦਾਂ ਹੁੰਦੀ ਆ। ਤੇ ਇਹ ਫਿਰ ਉਹਨੂੰ ਕੀ ਕਹੀਦਾ, ਪੌਂਚੇ ਮੈਂ ਬਣਾਉਂਗੀ ਇਹਦੇ ਕੱਲ੍ਹ ਨੂੰ। ਇੱਦਾਂ ਹੁੰਦੀਆਂ, ਹਾਫ ਕੀਤੀ ਆ ਮੈਂ। ਪੌਂਚੇ ਇਹਦੇ ਮੈਂ ਕੱਲ੍ਹ ਨੂੰ ਬਣਾਉਂਗੀ, ਕਿਉਂਕਿ ਵੀ ਹੁਣ ਮੈਂ ਚਾਹ ਬਣਾਉਣੀ ਮਿਸਤਰੀਆਂ ਵਾਸਤੇ। ਤੇ ਇਹ ਹੋ ਗਿਆ ਮੇਰਾ ਇੰਨਾ। ਵੈਸੇ ਵੀ ਮੈਂ ਥੋੜ੍ਹਾ ਥੋੜ੍ਹਾ ਕਰਕੇ ਸੀਨੀ ਹੁੰਦੀ ਆ। ਤੇ ਹਾਂਜੀ, ਤੇ ਹੁਣ ਮੈਂ ਬਣਾਉਣੀ ਆ ਮਿਸਤਰੀਆਂ ਲਈ ਚਾਹ। ਤਾਂ ਮੈਂ ਥੋੜ੍ਹਾ ਥੋੜ੍ਹਾ ਕਰਕੇ ਸਟਿਚ ਕਰਦੀ ਹੁੰਦੀ ਆ, ਤਾਂ ਜੋ ਮੈਨੂੰ ਵੀ ਪ੍ਰੋਬਲਮ ਨਾ ਆਵੇ ਤੇ ਕੰਮ ਵੀ ਕਰਦੀ ਰਵਾਂ ਤੇ ਕੋਈ ਹੈਲਥ ਇਸ਼ੂ ਵੀ ਨਾ ਆਵੇ, ਇਸ ਕਰਕੇ ਥੋੜ੍ਹਾ ਥੋੜ੍ਹਾ। ਦੇਖਦੇ ਹਾਂ ਹੋਰ ਕਿਹੜਾ ਕੰਮ ਹੈ। ਉੱਪਰ ਜਾਂਦੇ ਕੋਠੇ ਤੇ, ਲੁੱਕ ਪਾਉਣ ਦੇ, ਉਹ ਦੇਖਦੇ ਹਾਂ। ਸਟਾਰਟ ਕਰਨ ਲੱਗੇ ਹਜੇ ਤਾਂ। ਇਹ ਰੱਖ ਦਿੱਤੀ ਜੀ ਮੈਂ ਚਾਹ। ਹੁਣ ਪਾਉਂਦੇ ਹਾਂ ਜੀ ਇਹਦੇ ਵਿੱਚ ਪਾਣੀ ਚਾਹ ਦਾ। ਰੱਖ ਲਈਏ, ਇਲਾਇਚੀ ਹੈ। ਇਹ ਮੈਂ ਸੌਂਫ, ਜਵੈਣ ਤੇ ਛੋਟੀ ਇਲਾਚੀ ਪਾ ਦਿੱਤੀ ਆ। ਹੁਣ ਰਿੱਝ ਪੈ ਲਵੇ, ਫਿਰ ਦੇਖਦੇ ਹਾਂ। ਇਹ ਜੀ ਪਾਉਣ ਲੱਗਿਆ ਲੁੱਕ, ਗਰਮ ਕਰਨ ਦੇ ਲੁੱਕ। ਉਹ ਮੈਂ ਕਿਹਾ ਕੱਟ ਦੇਣੇ ਸਰੀਏ, ਕਿਉਂਕਿ ਵਿੱਚ ਰਹਿ ਜਾਣੇ, ਨਹੀਂ ਤੇ ਗੱਭੇ 'ਚ ਮੁਸ਼ਕਲ ਹੋਣੀ।
ਜਿੱਦਾਂ ਅਫੀਮ ਹੁੰਦੀ ਆ। ਚਾਹ ਨੂੰ ਉਬਾਲਾ ਚੱਲਾ ਸੀ, ਚਾਹ ਜਿਹੜੀ ਸਾਰੀ ਡੁੱਲ ਚੱਲੀ ਸੀ। ਚਾਹ ਨੂੰ ਆ ਗਿਆ ਉਬਾਲਾ। ਇੱਕ ਕਹਿੰਦੇ ਹੁੰਦੇ ਆ ਨਾ ਵੀ ਚਾਹ ਡੁੱਲਦੀ ਨਹੀਂ, ਵਿੱਚ ਉਹਦੇ ਕੁਛ ਰੱਖ ਦਿਓ ਜਾਂ ਉੱਪਰ, ਉਹ ਗੱਲ ਸਹੀ ਆ। ਇਹ ਮੈਂ ਇੱਦਾਂ ਡੋਰੀ, ਇਹਨੂੰ ਡੋਰੀ ਕਹਿ ਦਿੰਦੇ ਨਾ ਜਿਹੜੀ ਚਾਹ ਪਾਉਣ ਵਾਲੀ, ਇਹ ਮੈਂ ਵਿੱਚ ਰੱਖ ਦਿੰਦੀ ਹੁੰਦੀ, ਫਿਰ ਜਿਹੜੀ ਚਾਹ ਵਾ ਉਹ ਨਹੀਂ ਡੁੱਲਦੀ, ਮਤਲਬ ਕਿ ਉਬਾਲਾ ਨਹੀਂ ਮਾਰਦੀ, ਬਾਹਰ ਨਹੀਂ ਨਿਕਲਦੀ ਚਾਹ। ਦੇਖੋ, ਮੈਂ ਬਣਾਏ ਸੀ ਕੱਲ੍ਹ ਕਰੇਲੇ ਜੀ ਰਾਤੀ, ਤੇ ਕਰੇਲਿਆਂ ਨਾਲ ਜ਼ਰੂਰ ਬਣਾਈ ਦੀ ਆ ਜੀ ਦਲੀ ਮੂੰਗੀ। ਤੇ ਹੁਣ ਜਦੋਂ ਡੈਡੀ ਆਊਗੇ ਫਿਰ ਕਰਦੇ ਇਹਨਾਂ ਨੂੰ ਗਰਮ ਰੋਟੀ ਖਾਣ ਲਈ। ਚਾਹ ਬਣ ਗਈ ਆ, ਮੈਂ ਕਿਹਾ ਭਾਈ ਸਾਹਿਬ ਲੈ ਜਾਓ। ਹਾਂ, ਸਾਡੇ ਅੱਜ ਇਹਨਾਂ ਨੇ ਕਿੰਨਾ ਰੌਲਾ ਪਾਇਆ। ਤੁਸੀਂ ਕਹਿ ਮੈਂ ਚੱਕਿਆ ਤੇ ਉਹ ਟੁੱਟਾ ਹੋਇਆ। ਤੇ ਹਜੇ ਇਹਨਾਂ ਦੇ ਵਿੱਚ ਪਹਿਲਾਂ ਅਸੀਂ ਉਹ ਬੁਗਨੀਆਂ ਜਿਹੀਆਂ ਜਿਹੜੀਆਂ ਉਹ ਲਾਈਆਂ ਸੀਗੀਆਂ, ਇਹਦੇ ਵਿੱਚ ਉਹ ਬੁਗਨੀਆਂ ਜਿਹੀਆਂ ਲਾਈਆਂ ਸੀ ਵੀ ਤਾਂ ਜੋ ਇਹ ਉਹਦੇ ਵਿੱਚ ਐਗ ਦੇਣ। ਉਹਦੇ ਵਿੱਚ ਵੀ ਇਹਨਾਂ ਨੇ ਦਿੱਤੇ ਸੀਗੇ ਤੇ ਇਹ ਕਮ ਸੇ ਕਮ ਕਿੰਨੇ ਦਿਨ ਉੱਤੇ ਬੈਠੀਆਂ ਰਹੀਆਂ ਸੀਗਾ, 12-16 ਦਿਨ ਹੋ ਚੱਲੇ ਬਈ, ਉਹ ਬੱਚੇ ਤਾਂ ਨਿਕਲੇ ਨਹੀਂ। ਜਦੋਂ ਉਹਨੂੰ ਚੱਕਿਆ ਤਾਂ ਉਹ ਸੜੇ ਹੋਏ ਸੀਗੇ ਐਗ। ਸ਼ਾਇਦ ਇਹ ਫਸਟ ਪਹਿਲਾ ਸਾਲ ਆ ਇਹਨਾਂ ਦਾ, ਸ਼ਾਇਦ ਤਾਂ ਨਹੀਂ, ਨੈਕਸਟ ਈਅਰ ਦੇਖਾਂਗੇ। ਅੱਜ ਫਿਰ ਮੈਂ ਇਹਨਾਂ ਦੇ ਵਿੱਚ ਦੇਖਦੀ ਹਾਂ, ਉਹ ਜਿਹੜੀਆਂ ਬੁਗਨੀਆਂ ਮੈਂ ਕੱਢਤੀਆਂ ਸੀ, ਸਾਫ਼ ਕਰਕੇ ਰੱਖੀਆਂ ਸੀ, ਉਹ ਵਿੱਚ ਜਿਹੜਾ ਇਹਨਾਂ ਦੇ ਲਾਉਂਗੀ ਅੱਜ। ਤੇ ਗਈ ਆ ਬਣ, ਤਾਂ ਹੁਣ ਮੈਂ ਪਾਵਾਂ ਮਿਸਤਰੀਆਂ ਨੂੰ। ਮਨੀ, ਮਿੱਠਾ ਚੈੱਕ ਕਰ ਲਈਂ। ਤੂੰ ਤਾਂ ਮਿੱਠਾ ਪੀਣਾ ਹੀ ਨਹੀਂ, ਹੈ ਨਾ? ਮੈਂ ਹੀ ਚੈੱਕ ਕਰਾਂ ਫਿਰ।
ਹਾਂਜੀ।
ਤੂੰ ਕਹਿ ਅਸੀਂ ਤਾਂ ਇੰਨੀ ਚਾਹ ਬਣਾ ਤੀ।
ਭਰ ਕੇ ਦੇ ਦਿਓ।
ਉਹ ਤਾਂ ਚਾ ਬਾਬਾ ਵੀ ਪੀ ਲੂ ਤੇਰਾ, ਦਾਦੀ ਨੇ ਵੀ ਪੀ ਲੈਣੀ ਆ। ਜੀ ਮਿੱਠਾ ਚੈੱਕ ਕਰ ਲਈਏ। ਮਨੀ, ਜਦੋਂ ਮੇਰਾ ਵਿਆਹ ਹੋਇਆ ਸੀ ਨਾ ਨਵਾਂ ਨਵਾਂ, ਸੁਣ, ਜਦੋਂ ਮੇਰਾ ਨਵਾਂ ਨਵਾਂ ਵਿਆਹ ਹੋਇਆ ਸੀ, ਮੈਂ ਜਦੋਂ ਨਾ, ਉਦੋਂ ਲੋਕੀ ਨਾ ਆਪਦੀਆਂ, ਉਹਨੂੰ ਕੀ ਕਹੀਦਾ, ਬਹੁਤ ਜ਼ਿਆਦਾ ਸੁਣਨ ਨੂੰ ਮਿਲਦਾ ਹੁੰਦਾ ਸੀ, ਖਬਰਾਂ 'ਚ ਆਉਂਦਾ ਹੁੰਦਾ ਸੀ, ਕਿਸੇ ਦੀ ਨੂੰਹ ਸੜ ਗਈ, ਇਹ ਹੋ ਗਿਆ, ਉਹ ਹੋ ਗਿਆ। ਜਦੋਂ ਮਨੀ ਦੀ ਦਾਦੀ ਨੇ ਮੈਨੂੰ ਕਹਿਣਾ, ਸਿਲੰਡਰ ਖਤਮ ਹੋ ਗਿਆ, ਸਿਲੰਡਰ ਲਾਈਏ, ਤੇ ਜਾਂ ਉਹਨੇ ਮੈਨੂੰ ਕਹਿਣਾ, ਤੂੰ ਗੈਸ ਬਾਲ, ਮੈਂ ਬਾਹਰ ਭੱਜ ਜਾਂਦੀ ਹੁੰਦੀ ਸੀ ਰਸੋਈ 'ਚੋਂ। ਮੈਂ ਕਹਿਣਾ, ਹਾਏ, ਕਿਤੇ ਮੈਨੂੰ ਸਾੜ ਨਾ ਦੇਵੇ। ਮੈਨੂੰ ਇਹਨਾਂ 'ਤੇ ਯਕੀਨ ਹੀ ਨਹੀਂ ਸੀ ਹੁੰਦਾ ਹੁੰਦਾ। ਤੇ ਫਿਰ ਮੈਂ ਸਿਲੰਡਰ ਲਾਉਂਦੀ ਨਹੀਂ ਸੀ ਹੁੰਦੀ। ਮੈਂ ਹੁਣ ਸਿਲੰਡਰ ਲਾਉਣ ਲੱਗੀ ਹਾਂ, ਇੰਨੇ ਸਾਲ ਹੋ ਗਏ ਮੈਰਿਜ ਨੂੰ, ਹੁਣ ਸਾਲ ਕੁ ਹੋਇਆ ਮੈਂ ਸਿਲੰਡਰ ਆਪ ਲਾਉਂਦੀ ਹਾਂ। ਤੇ ਇੱਕ ਲਾਉਣਾ ਵੀ ਨਹੀਂ ਸੀ ਆਉਂਦਾ, ਪਰ ਪਹਿਲਾਂ ਤਾਂ ਮੈਨੂੰ ਬਿਲਕੁਲ ਹੀ ਨਹੀਂ ਸੀ ਯਕੀਨ ਇਹਨਾਂ 'ਤੇ ਹੁੰਦਾ। ਮੈਨੂੰ ਇੱਦਾਂ ਲੱਗਣਾ ਇਹਨਾਂ ਨੇ ਮੈਨੂੰ ਸਾੜ ਦੇਣਾ, ਸਿਲੰਡਰ ਫਟ ਜਾਣਾ, ਮੈਂ ਨਹੀਂ ਉਹਨੂੰ ਕੀ ਕਹੀਦਾ ਸਿਲੰਡਰ ਲਾਉਣਾ। ਤੇ ਇਹ ਮੰਮੀ ਤੇ ਡੈਡੀ ਰਸੋਈ 'ਚ ਹੋਣੇ, ਤਾਂ ਮੈਂ ਉਹਨੂੰ ਕੀ ਕਹੀਦਾ ਆਪਣੇ ਕਮਰੇ 'ਚ ਹੋਣਾ, ਵੀ ਮੈਨੂੰ ਨਾ ਉੱਥੇ ਖੜ੍ਹੇ ਹੋਣਾ ਪਵੇ।
ਇਹ ਮੈਂ ਰੱਖ ਦਿੱਤੇ ਆ ਜੀ ਕਰੇਲੇ ਗਰਮ ਹੋਣ ਵਾਸਤੇ, ਤੇ ਦਾਲ ਵੀ ਰੱਖ ਦਿੱਤੀ ਆ। ਤਾਂ ਫਿਰ ਰੋਟੀ ਖਾਈਏ, ਬਾਕੀ ਬਣਾਵਾਂਗੇ ਰੋਟੀ ਖਾ ਕੇ ਫਿਰ ਬਣਾਵਾਂਗੇ ਕਲਿੱਪਸ ਹੋਰ। ਤੇ ਅੱਜ ਤਾਂ ਸਾਰਾ ਦਿਨ ਹੀ ਇੱਦਾਂ ਹੀ ਲੰਘਣਾ, ਕਿਉਂਕਿ ਅੱਜ ਕੰਮ ਜ਼ਿਆਦਾ ਵਾ। ਲੁੱਕ ਵਾਲਿਆਂ ਨੂੰ ਵੀ ਉੱਪਰ ਦੇਖਣਾ, ਡੈਡੀ ਕੋਲ ਚੜ੍ਹ ਨਹੀਂ ਹੁੰਦਾ ਉਹਦੇ ਉੱਤੇ ਕੋਠੇ ਤੇ, ਤਾਂ ਫਿਰ ਮੈਂ ਤਾਂ ਮਨੀ ਦੇਖਾਂਗੇ। ਹੁਣ ਮੈਂ ਰੋਟੀ ਖਾ ਕੇ ਫਿਰ ਉੱਪਰ ਜਾਂਦੀ ਹਾਂ, ਹੁਣ ਉਹਨਾਂ ਨੂੰ ਲੁੱਕ ਪਾਉਣੀ ਆ। ਫਿਰ ਜਿੱਥੋਂ ਜੁਆਇਨ ਕੀਤਾ ਪਹਿਲਾਂ ਲੈਂਟਰ, ਬਾਦਰੇ ਤੋੜ ਕੇ ਲੈਂਟਰ ਜੁਆਇਨ ਕੀਤਾ, ਉੱਥੇ ਚੰਗੀ ਤਰ੍ਹਾਂ ਲੁੱਕ ਪਵਾਉਣੀ ਆ ਤਾਂ ਜੋ ਕੱਲ੍ਹ ਨੂੰ ਉਹਦੇ ਵਿੱਚੋਂ ਸਿੰਮੇ ਨਾ ਪਾਣੀ ਵਗੈਰਾ ਮੀਂਹ ਦਾ। ਤੇ ਉਹ ਹੁਣ ਜਾ ਕੇ ਮੈਂ ਦੇਖੂੰਗੀ, ਕਿਉਂਕਿ ਮਨੀ ਦੇ ਡੈਡੀ ਦਾ ਵੀ ਫੋਨ ਆ ਜਾਣਾ, ਫਿਰ ਉਹਨਾਂ ਨੇ ਵੀ ਕਹਿਣਾ ਵੀ ਤੁਸੀਂ ਚੰਗੀ ਤਰ੍ਹਾਂ ਲੁੱਕ ਪਵਾਈ। ਤੇ ਫਿਰ ਦੇਖਦੇ ਹਾਂ ਉੱਪਰ ਜਾ ਕੇ ਕਿੱਦਾਂ ਪਾਉਂਦੇ ਆ ਲੁੱਕ। ਹਾਂ, ਜ਼ਿਆਦਾ ਇੱਥੇ ਹੀ ਸਹੀ ਤਰ੍ਹਾਂ ਨਾ ਇਹ ਸਾਰਾ ਤੋੜ ਕੇ ਦੁਬਾਰਾ ਮਿਕਸ ਕੀਤਾ ਵਿੱਚ।
ਕੰਮ ਹੀ ਸਾਡੇ ਇਹੀ ਆ। ਮੈਂ ਤਾਂ ਇਹੀ ਜਗ੍ਹਾ ਹੁੰਦੀ ਆ।
ਹਾਂ। ਹੈ ਨਾ, ਗਰਮ ਆ ਨਾ। ਹੁਣ ਕੱਲ੍ਹ ਨੂੰ ਪਾਊਗੇ ਇਹਦੇ ਉੱਤੇ ਮਿੱਟੀ, ਹਨਾ ਮਨੀ? ਕੱਲ੍ਹ ਨੂੰ ਮਿੱਟੀ ਪਾਊਗੇ।
ਜਦੋਂ ਮਰਜ਼ੀ ਪਵਾ ਦਿਓ, ਟਾਈਮ ਹੋਣਾ ਚਾਹੀਦਾ।
ਹਾਂ।
ਪਿਓਰ ਹੈ।
ਤੁਹਾਡੇ ਮੁਸਤਕਬਲ ਜਿੰਨੇ ਮੋਤੀ ਹੈ, ਸਾਰੇ ਠੇਕੇਦਾਰ ਆ।
ਇਹ ਸਾਨੂੰ ਕੰਮ ਦਿੰਦੇ।
ਖਾ ਲਾ, ਖਾ ਲਾ ਰੋਟੀ, ਫਿਰ ਸੌਂ ਜਾ, ਸੌਂ ਜਾ, ਫਿਰ ਸ਼ਾਮ ਨੂੰ ਛੱਡਣਾ ਪੀਂਘ ਤੈਨੂੰ।